ਇਨਕਲਾਬ ਆ ਜਾਊਗਾ। ਆ ਗਿਆ ਇਨਕਲਾਬ, ਵੇਖ ਲਓ। ਕਦੇ ਪੁੱਛਿਆ ਸੀ ਜਦੋਂ ਕਹਿੰਦੇ ਸੀ ਇਨਕਲਾਬ ਆਜੂ ਕਿ ਕਿਵੇਂ ਆਊਗਾ? ਬੰਦਿਆ ਰੱਬ ਦਿਆ ਦੱਸ ਵੀ ਦੇ। ਕੱਲਾ ਕਹਿਣ ਨਾਲ ਇਨਕਲਾਬ ਨਹੀਂ ਆਉਂਦੇ, ਨਹੀਂ ਤਾਂ ਇਹੋ ਜਿਹੇ ਆਉਣਗੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਲੈ ਆਏ ਨੇ। ਇਹ ਬੱਚੇ ਆ ਜਿਹੜੇ ਬੱਚੇ ਨੇ, ਆ ਜਿਹੜੇ ਦੋ ਭੈਣ ਭਰਾ ਨੇ, ਆ ਦਾਦਾ ਜੀ ਬੈਠੇ ਨੇ ਉਹਨਾਂ ਦੇ ਵਿੱਚ, ਇਹ ਕਿਉਂ ਬੈਠੇ ਨੇ ਅੱਜ ਸੜਕ ਤੇ? ਸਿਰਫ ਇਸ ਕਰਕੇ ਕਿ ਦੰਦਨਾਉਂਦੀਆਂ ਮੌਤਾਂ ਇਸ ਸਰਕਾਰ ਦੇ ਕਹਿਣ ਤੇ ਪੈਸੇ ਵੰਡ ਰਹੀਆਂ ਨੇ। ਪਾਰਟੀਆਂ ਦਾ ਰੰਗ ਬਦਲ ਜਾਂਦਾ ਜਦੋਂ ਹਕੂਮਤ 'ਚ ਨੇ ਤੇ ਜਦੋਂ ਆਪੋਜੀਸ਼ਨ 'ਚ ਨੇ। ਕੀ ਇਤੋਂ ਪਹਿਲਾਂ ਵਾਲੇ ਸੀ ਜਿਹੜੇ, ਉਹਨਾਂ ਨੇ ਮਾਈਨਿੰਗ ਬੰਦ ਕਰਤੀ ਸੀ, ਜਾਂ ਜਿਹੜੇ ਹੋਰ ਬਣਨ ਨੂੰ ਫਿਰਦੇ ਨੇ ਉਹਨਾਂ ਨੇ ਵਾਅਦਾ ਕੀਤਾ ਕਿ ਨਜਾਇਜ਼ ਮਾਈਨਿੰਗ ਬੰਦ ਹੋਊਗੀ? ਜੇ ਕੀਤਾ ਤਾਂ ਮੈਨੂੰ ਦੱਸ ਦਿਓ ਤੁਸੀਂ ਕਿ ਰੇਤਾ ਮੁਫਤ ਹੋਣਾ ਚਾਹੀਦਾ ਜਿਵੇਂ ਕਿ ਪਹਿਲਾਂ ਹੁੰਦਾ ਸੀ। ਔਰ ਰੈਵੀਨਿਊ ਆਂਦੇ ਨਾ, ਅਸੀਂ ਰੈਵੀਨਿਊ ਲਈ ਇਹ ਕੀਤਾ। ਦੋ ਸੌ ਅਠਾਸੀ ਕਰੋੜ ਰੁਪਏ ਦਾ ਰੈਵੀਨਿਊ ਪਿਛਲੇ ਸਾਲ ਹੋਇਆ ਰੇਤੇ ਚੋਂ, ਤੇ ਕਰਪਸ਼ਨ ਕਿੰਨੇ ਦੀ ਹੈ? ਪੰਦਰਾਂ ਤੋਂ ਵੀਹ ਹਜ਼ਾਰ ਕਰੋੜ ਰੁਪਏ ਦੀ। ਔਰ ਉਸ ਕਰਪਸ਼ਨ ਦੇ ਚੱਕਰ 'ਚ ਇਹ ਦੰਦਨਾਉਂਦੀਆਂ ਮੌਤਾਂ ਇੰਨਾ ਸੜਕਾਂ ਤੇ ਭੱਜਦੀਆਂ ਨੇ। ਸਾਰੇ ਸੰਘਰਸ਼ੀ ਸਾਥੀਓ, ਬੜੇ ਦੁੱਖ ਦੀ ਘੜੀ 'ਚ ਆਪਾਂ ਇਕੱਠੇ ਹੋਏ ਆ, ਪਰ ਚੁੱਪ ਰਿਓ ਜੇ ਯਾਰ। ਆਪਾਂ ਸਾਰੇ ਕਿਸੇ ਦੁੱਖ ਦੇ ਮੌਕੇ ਇਕੱਠੇ ਹੋਏ ਆ। ਆ ਸੱਤ ਬੱਚੇ ਨੇ, ਆ ਵੇਖ ਲਓ, ਇਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਇਸ ਲਈ ਆਪਾਂ ਇਕੱਠੇ ਹੋਏ ਆ। ਮੈਨੂੰ ਸਭ ਤੋਂ ਜ਼ਿਆਦਾ ਜੋ ਦੁੱਖ ਦੀ ਗੱਲ ਲੱਗ ਰਹੀ ਸੀ ਬੈਠੇ ਹੋਇਆਂ ਵੀ, ਕੀ ਇਹ ਰਾਜਨੀਤਿਕ ਮੰਚ ਹੈ ਜਿੱਥੇ ਖੜ ਕੇ ਮੰਗਾਂ ਦੱਸੀਆਂ ਜਾਣਗੀਆਂ ਤੇ ਫੇਰ ਮੰਨਣਗੇ, ਤੇ ਫੇਰ ਇੱਥੋਂ ਐਲਾਨ ਵੀ ਹੋਊਗਾ ਕਿ ਫਲਾਨੀ ਸੜਕ ਬਣਾ ਦਿਆਂਗੇ? ਉਹ ਨਹੀਂ ਦੀਦਾ ਇਹਨਾਂ ਨੂੰ, ਇਹ ਰਾਜਨੀਤੀ ਹੈ। ਹੁਣੇ ਇੱਕ ਬੰਦੇ ਨੇ ਕਿਹਾ ਇੱਥੇ ਯਾਰ, ਇੱਥੇ ਖੜ ਕੇ ਕਿਸੇ ਬੰਦੇ ਨੇ ਕਿਹਾ ਕਿ ਟਰੱਕ ਤਾਂ ਚੱਲਣਗੇ ਮਾਈਨਿੰਗ ਵਾਲੇ। ਕੌਣ ਆਂਦਾ ਚੱਲਣਗੇ? ਕੌਣ ਆਂਦਾ? ਚਾਰ ਲੱਖ ਮੈਟ੍ਰਿਕ ਟਨ, ਸੁਣ ਲਿਓ ਜੇ ਧਿਆਨ ਨਾਲ, ਤੁਹਾਡੇ ਸੁਣਨ ਵਾਲੀ ਗੱਲ ਹੈ। ਚਾਰ ਲੱਖ ਮੈਟ੍ਰਿਕ ਟਨ ਦਾ ਰੇਤੇ ਦੀ ਪਰਮਿਸ਼ਨ ਹੈ ਪੰਜਾਬ ਦੇ ਵਿੱਚ ਖੱਡਾਂ ਵਾਈਜ਼, ਤੇ ਹੁੰਦੀ ਪਤਾ ਕਿੰਨੇ ਦੀ ਹੈ? ਚਾਲੀ ਲੱਖ ਮੈਟ੍ਰਿਕ ਟਨ ਦੀ। ਛੱਤੀ ਲੱਖ ਮੈਟ੍ਰਿਕ ਟਨ ਨਜਾਇਜ਼ ਹੈ, ਨਜਾਇਜ਼। ਉਹਦੇ ਟਿੱਪਰ ਭਰ ਕੇ ਜਾਂਦੇ ਨੇ। ਕਿੰਨੇ ਗੁਣਾ ਹੋ ਗਿਆ ਹਿਸਾਬ ਲਾ ਲਓ। ਪੰਦਰਾਂ ਤੋਂ ਵੀਹ ਹਜ਼ਾਰ ਕਰੋੜ ਦੀ ਕਰਪਸ਼ਨ ਇਹ ਰੇਤੇ 'ਚ ਹੋ ਰਹੀ ਹੈ। ਕੋਈ ਕਹੂਗਾ ਕਿਹੜੀਆਂ ਪਾਰਟੀਆਂ ਦੇ ਸੱਜਣ ਇੱਥੇ ਆਏ ਹੋਏ ਨੇ ਤਾਂ ਜਿਹੜੇ ਆ ਕੇ ਚਲੇ ਗਏ ਨੇ, ਕੋਈ ਕਹੂ ਇਹਨਾਂ ਚੋਂ ਕਿ ਮਾਈਨਿੰਗ ਬੰਦ ਹੋਊਗੀ ਨਜਾਇਜ਼? ਕਿਸੇ ਇੱਕ ਬੰਦੇ ਨੇ ਬੋਲਿਆ ਕੀ ਇਸ ਤੋਂ ਪਹਿਲੀਆਂ ਪਾਰਟੀਆਂ, ਉਸ ਤੋਂ ਪਹਿਲੀਆਂ ਪਾਰਟੀਆਂ ਜਾਂ ਉਸ ਤੋਂ ਪਹਿਲਾਂ ਵਾਲੇ ਕਿਸੇ ਨੇ ਕਿਹਾ ਕਿ ਰੇਤਾ ਮੁਫਤ ਹੋਊਗਾ? ਕਿਹਾ ਕਿਸੇ ਨੇ? ਨਹੀਂ। ਕਿਉਂ? ਕਿਉਂਕਿ ਪੰਦਰਾਂ ਤੋਂ ਵੀਹ ਹਜ਼ਾਰ ਕਰੋੜ ਰੁਪਇਆ ਜਿਹਦੀ ਸਰਕਾਰ ਉਹਦਾ ਪੈਸਾ। ਇਹ ਹੋ ਰਿਹਾ, ਕੋਈ ਨਹੀਂ ਬੋਲ ਰਿਹਾ ਇਹਦੇ ਬਾਰੇ। ਅਸੀਂ ਖੁੱਲ ਕੇ ਕਿਹਾ, ਖੁੱਲ ਕੇ ਕਿ ਰੇਤਾ ਮੁਫਤ ਹੋਣਾ ਚਾਹੀਦਾ ਜਿਵੇਂ ਕਿ ਪਹਿਲਾਂ ਹੁੰਦਾ ਸੀ। ਔਰ ਰੈਵੀਨਿਊ ਆਂਦੇ ਨਾ, ਅਸੀਂ ਰੈਵੀਨਿਊ ਲਈ ਇਹ ਕੀਤਾ। ਦੋ ਸੌ ਅਠਾਸੀ ਕਰੋੜ ਰੁਪਏ ਦਾ ਰੈਵੀਨਿਊ ਪਿਛਲੇ ਸਾਲ ਹੋਇਆ ਰੇਤੇ ਚੋਂ, ਤੇ ਕਰਪਸ਼ਨ ਕਿੰਨੇ ਦੀ ਹੈ? ਪੰਦਰਾਂ ਤੋਂ ਵੀਹ ਹਜ਼ਾਰ ਕਰੋੜ ਰੁਪਏ ਦੀ। ਔਰ ਉਸ ਕਰਪਸ਼ਨ ਦੇ ਚੱਕਰ 'ਚ ਇਹ ਦੰਦਨਾਉਂਦੀਆਂ ਮੌਤਾਂ ਇੰਨਾ ਸੜਕਾਂ ਤੇ ਭੱਜਦੀਆਂ ਨੇ, ਜਿਨ੍ਹਾਂ ਦੇ ਲਾਇਸੈਂਸ ਵੀ ਨਹੀਂ ਹੁੰਦੇ, ਜਿਨ੍ਹਾਂ ਦੇ ਡਰਾਈਵਰ, ਉਹਨਾਂ ਨੂੰ ਸ਼ਰਾਬ ਪਿਆਈ ਜਾਂਦੀ ਹੈ ਔਰ ਕਿਹਾ ਜਾਂਦਾ ਹੈ ਕਿ ਹਜ਼ਾਰ ਰੁਪਇਆ ਐਕਸਟਰਾ ਜਿੰਨੇ ਗੇੜੇ ਵਧਾ ਦੇਗਾ। ਆ ਮਸਲਾ ਹੈ ਅਸਲ 'ਚ। ਔਰ ਇਸ ਮਸਲੇ ਨੂੰ ਸਭ ਤੋਂ ਪਹਿਲਾਂ ਪਰਮਿਸ਼ਨ ਕੌਣ ਦਿੰਦਾ? ਤੁਹਾਡੀ ਸਟੇਟ ਦਾ ਮੁੱਖ ਮੰਤਰੀ। ਔਰ ਉਹ ਕੱਲਾ ਆਹੀ ਨਹੀਂ, ਏਦੂ ਪਹਿਲਾਂ, ਉਦੂ ਪਹਿਲਾਂ, ਉਦੂ ਪਹਿਲਾਂ ਸਾਰਿਆਂ ਨੇ ਉਹਦੇ ਚੋਂ ਪੈਸੇ ਕਮਾਏ ਐ। ਇਹ ਜਿਹੜੀਆਂ ਦੰਦਨਾਉਂਦੀਆਂ ਮੌਤਾਂ ਫਿਰਦੀਆਂ ਨੇ, ਭੈਣ ਜੀ, ਮੈਂ ਤੁਹਾਡੇ ਨਾਲ ਉਦੋਂ ਵੀ ਜ਼ਿਕਰ ਕੀਤਾ ਸੀ। ਇਹ ਬੱਚੇ ਆ, ਜਿਹੜੇ ਬੱਚੇ ਨੇ ਆ, ਜਿਹੜੇ ਦੋ ਭੈਣ ਭਰਾ ਨੇ ਆ, ਦਾਦਾ ਜੀ ਬੈਠੇ ਨੇ ਉਹਨਾਂ ਦੇ ਵਿੱਚ, ਇਹ ਕਿਉਂ ਬੈਠੇ ਨੇ ਅੱਜ ਸੜਕ ਤੇ? ਸਿਰਫ ਇਸ ਕਰਕੇ ਕਿ ਦੰਦਨਾਉਂਦੀਆਂ ਮੌਤਾਂ ਇਸ ਸਰਕਾਰ ਦੇ ਕਹਿਣ ਤੇ ਪੈਸੇ ਵੰਡ ਰਹੀਆਂ ਨੇ ਉਹਨਾਂ ਲੋਕਾਂ ਨੂੰ ਜੋ ਮਾਫੀਆ ਵੱਜਦਾ ਜਾਂ ਸਾਡੇ ਪੋਲੀਟੀਸ਼ੀਅਨ ਨੇ। ਅਸੀਂ ਪ੍ਰਪੋਜ਼ਲ ਨਹੀਂ ਦਿੱਤੀ ਹੈ ਇਹਨਾਂ ਨੂੰ ਸਾਰਿਆਂ ਨੂੰ ਕਿ ਰੇਤੇ ਨੂੰ ਫ੍ਰੀ ਕਰੋ, ਜਦੋਂ ਨਕਸ਼ੇ ਪਾਸ ਹੁੰਦੇ ਆ ਇੱਕ ਮਿਨੀਮਮ ਟੈਕਸ ਲਾ ਲਓ, ਸਰਕਾਰ ਦਾ ਰੈਵੀਨਿਊ ਹਜ਼ਾਰ ਕਰੋੜ ਤੋਂ ਉੱਤੇ ਹੋ ਜਾਊਗਾ ਤੇ ਜਿਹੜਾ ਕੁਦਰਤੀ ਘਾਣ ਹੋ ਰਿਹਾ, ਜਿਹੜੀਆਂ ਇਹ ਦੰਦਨਾਉਂਦੀਆਂ ਮੌਤਾਂ ਫਿਰਦੀਆਂ ਨੇ, ਬੰਦ ਹੋ ਜਾਊਗਾ। ਆ ਮੇਰੀ ਭੈਣ ਨੇ ਹੁਣੇ ਇੱਥੇ ਖੜੀ ਨੇ ਬੋਲਿਆ ਕਿ ਮੇਰੇ ਤਲਵਾਰ ਮਾਰ ਗਏ। ਅਸੀਂ ਗਏ ਆ ਅਨੰਦਪੁਰ ਸਾਹਿਬ ਵੱਲ, ਗਏ ਆ ਰੋਪੜ, ਉੱਥੇ ਆਹੀ ਕੁਛ ਹੁੰਦਾ। ਕਿਤੇ ਕਿਸੇ ਬੱਚੇ ਦੇ ਉੱਤੋਂ ਟਰੱਕ ਲੰਘ ਗਿਆ, ਕਿਸੇ ਬਜ਼ੁਰਗ ਤੋਂ ਲੰਘ ਗਿਆ, ਕਿਉਂਕਿ ਉਹਨਾਂ ਤੋਂ ਭੱਜ ਕੇ ਪਾਸੇ ਨਹੀਂ ਹੋਇਆ ਜਾਂਦਾ ਤੇ ਟਰੱਕ ਸਪੀਡ ਨਾਲ ਆਉਂਦਾ, ਉੱਤੋਂ ਦੀ ਲੰਘ ਜਾਂਦਾ ਹੈ। ਲਿੰਕ ਰੋਡਾਂ ਉੱਤੋਂ, ਲਿੰਕ ਰੋਡ ਜਿਹੜੀਆਂ ਕਿ ਇੰਨੇ ਭਾਰ ਲਈ ਬਣੀਆਂ ਹੀ ਨਹੀਂ, ਉੱਥੋਂ ਦੀਆਂ ਦੰਦਨਾਉਂਦੀਆਂ ਮੌਤਾਂ ਜਾਂਦੀਆਂ ਨੇ। ਆ ਹੁਣ ਆ ਕੇ ਮੁੱਖ ਮੰਤਰੀ ਸਾਹਿਬ ਕਹਿ ਗਏ ਐਸਡੀਐਮ ਬਦਲਤੀ, ਡੀਐਸਪੀ ਬਦਲਤਾ। ਨਾ ਐਸਐਸਪੀ ਵੇਲੇ ਤੇ ਡੀਸੀ ਵੇਲੇ ਸੱਪ ਡੰਗ ਮਾਰਦਾ ਸੀ, ਉਹ ਕਿਉਂ ਨਹੀਂ ਬਦਲੇ? ਡੀਐਸਪੀ ਐਸਐਸਪੀ ਤੋਂ ਬਿਨਾ ਕੰਮ ਕਰ ਲੂਗਾ?
ਕੀ ਐਸਡੀਐਮ ਡੀਸੀ ਤੋਂ ਬਿਨਾਂ ਗੱਲ ਕਰ ਲੂਗੀ? ਆ ਬੈਠੀਆਂ ਮਾਵਾਂ ਜਿਨ੍ਹਾਂ ਨੇ ਕੱਲ ਆਰਤੀ ਕੀਤੀ ਆ ਉਹਨਾਂ ਦੀ ਡੀਸੀ ਦੀ, it mean that ਕਿ ਡੀਸੀ ਨੇ ਇਹਨਾਂ ਦੀ ਖਬਰ ਨਹੀਂ ਲਈ। ਤਾਂ ਮੈਨੂੰ ਦੱਸੋ, ਮੁੱਖ ਮੰਤਰੀ ਸਾਹਿਬ ਕਿਉਂ ਨਹੀਂ ਬਦਲ ਕੇ ਗਏ ਵੀ? ਮੈਂ ਦੱਸਦਾ ਤੁਹਾਨੂੰ ਕਿਉਂ ਨਹੀਂ ਬਦਲ ਕੇ ਗਏ। ਕਿਉਂਕਿ ਡੀਸੀ ਤੇ ਐਸਐਸਪੀ ਲਾਉਣ ਦਾ ਅਧਿਕਾਰ ਬਦਕਿਸਮਤੀ ਨਾਲ ਸਾਡੇ ਮੁੱਖ ਮੰਤਰੀ ਕੋਲੇ ਵੀ ਹੈ ਨਹੀਂਗਾ, ਤਾਂ ਬਦਲੂਗਾ ਕੀ? ਕੌਣ ਨੇ ਉਹ ਵਾਲੇ ਬੰਦੇ ਜਿਹੜੇ ਹੁਕਮ ਦਿੰਦੇ ਨੇ? ਦੋ ਤਰ੍ਹਾਂ ਦੇ ਨੇ। ਇੱਕ ਤਾਂ ਆਪ ਵਾਲੇ ਹੀ ਨੇ ਜਿਹੜੇ ਦਿੱਲੀ ਬਹਿੰਦੇ ਸੀ, ਹੁਣ ਇੱਥੇ ਆ ਗਏ ਨੇ ਵਿਹਲੇ ਹੋ ਕੇ ਸਾਰੇ, ਜਿਨ੍ਹਾਂ ਨੂੰ ਉੱਥੇ ਗੈਸਟ ਹਾਊਸਾਂ ਦੇ ਵਿੱਚ ਪੂਰਾ ਉਹਨਾਂ ਦੀ ਰਹਿائش ਦਾ ਪ੍ਰਬੰਧ ਹੋ ਗਿਆ। ਗਮਾਡਾ ਕੋਲੇ ਅਰਵਿੰਦ ਕੇਜਰੀਵਾਲ ਜੀ ਦਾ, ਵੇਖ ਲਿਓ ਜੇ ਜਾ ਕੇ, ਗੱਡੀਆਂ ਘੁੰਮਦੀਆਂ ਨੇ ਉੱਥੇ। ਉਹਨਾਂ ਕੋਲੇ ਕਿਹੜੀ ਲੀਗਲ ਪੋਸਟ ਹੈ ਕਿ ਉਹ ਮੀਟਿੰਗਾਂ ਲੈਣ? ਪਰ ਹੋ ਰਿਹਾ ਆ। ਹੁਣੇ ਜੇ ਸਾਡੇ ਪੰਜਾਬ ਦੇ ਵੀ ਬੜੇ ਮੁੰਡੇ ਫੜੇ ਗਏ ਕਿ ਜਾਸੂਸੀ ਕਰਦੇ ਨੇ, ਤੇ ਦੋ ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਪਤਾ ਕੀ ਆਂਦੇ ਆ? ਆਂਦੇ ਜੀ ਮੈਨੂੰ ਉੱਤੋਂ ਆਰਡਰ ਹੋਇਆ ਸੀ ਤਾਂ ਫੜਿਆ। ਇਹ ਜਿਹੜਾ ਦੂਜਾ ਆਰਡਰ ਹੈ, ਇਹ ਗ੍ਰਹਿ ਮੰਤਰੀ ਸਾਹਿਬ ਤੋਂ ਹੁੰਦਾ ਹੈ। ਇਹ ਹੈ ਮਸਲਾ, ਸਮਝੋ ਮਾੜਾ ਜਿਹਾ। ਜਦੋਂ ਅਸੀਂ ਫੋਰ ਟਾਈਮ ਇੱਕ ਦੋ ਗੱਲਾਂ ਮਨਾਉਣ ਚ ਲੱਗ ਜਾਂਦੇ ਆ, ਤਾਂ ਫੇਰ ਇਹੋ ਜਿਹੀਆਂ ਬੱਚਿਆਂ ਦੀਆਂ ਤਸਵੀਰਾਂ ਲੱਗਦੀਆਂ ਨੇ। ਆਹ ਡਰਾਈਵਰ ਵਿਚਾਰਾ ਮੈਨੂੰ ਦੱਸਿਆ ਉਦਣ, ਕੱਲਾ ਆਂਦੇ, ਕੌਣ ਇਹਦਾ ਟੱਬਰ ਪਾਲੂਗਾ? ਇਹ ਹੋ ਕਿਉਂ ਰਿਹਾ? ਮੈਂ ਤੁਹਾਤੋਂ ਪੁੱਛਦਾ ਕੀ ਇਦੋਂ ਪਹਿਲਾਂ ਵਾਲੇ ਸੀ ਜਿਹੜੇ, ਉਹਨਾਂ ਨੇ ਮਾਈਨਿੰਗ ਬੰਦ ਕਰਤੀ ਸੀ? ਜਾਂ ਜਿਹੜੇ ਹੋਰ ਬਣਨ ਨੂੰ ਫਿਰਦੇ ਨੇ, ਉਹਨਾਂ ਨੇ ਵਾਅਦਾ ਕੀਤਾ ਕਿ ਨਜਾਇਜ਼ ਮਾਈਨਿੰਗ ਬੰਦ ਹੋਊਗੀ? ਜੇ ਕੀਤਾ ਤਾਂ ਮੈਨੂੰ ਦੱਸ ਦਿਓ ਤੁਸੀਂ। ਬੜੀਆਂ ਰਾਜਨੀਤਿਕ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ ਬੈਠੇ ਨੇ, ਮੇਰੇ ਸਤਿਕਾਰਯੋਗ ਨੇ, ਮੈਂ ਇੱਜ਼ਤ ਕਰਦਾ। ਭੈਣ ਜੀ ਹੁਰੀ ਵੀ ਬੈਠੇ ਨੇ, ਜੈਂਦਰ ਜੀ, ਸਾਨੂੰ ਰਿਸਪੈਕਟ ਹੈ ਇਹਨਾਂ ਦੀ। ਪਰ ਮੈਂ ਪੁੱਛਦਾ, ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਵੀ ਇੱਕ ਮਿਲਣ ਵਾਲੀ ਹੈ ਜਲਦੀ, ਕੀ ਇਹ ਆਪਦੀ ਪਾਰਟੀ ਵੱਲੋਂ ਭਰੋਸਾ ਦੇਣਗੇ? ਜਾਂ ਐਮਐਲਏ ਸਾਹਿਬ ਇੱਕ ਬੋਲ ਕੇ ਗਏ ਨੇ ਪਹਿਲਾਂ ਕਾਂਗਰਸ ਵਾਲੇ, ਜਾਂ ਆਪ ਵਾਲੇ ਤਾਂ ਹੁਣ ਹੈ ਨਹੀਂ। ਖੈਰ, ਸਾਡੀ ਬੜੀ ਬਦਕਿਸਮਤੀ ਹੈ, ਸਾਡਾ ਸਾਥ ਹਮੇਸ਼ਾ ਹੀ, ਤੁਹਾਨੂੰ ਕਿਸਾਨ ਵਾਲੇ ਬੈਠੇ ਨੇ ਦੱਸ ਦੇਣਗੇ, ਸਾਡਾ ਸਾਥ ਆਪੋਜੀਸ਼ਨ ਨਾਲ ਹੀ ਹੁੰਦਾ ਹੈ। ਜਦੋਂ ਕਾਂਗਰਸ ਦੀ ਸਰਕਾਰ ਸੀ, ਉਦੋਂ ਸਾਡੇ ਨਾਲ ਭਗਵੰਤ ਸਿੰਘ ਮਾਨ, ਕੁਲਤਾਰ ਸਿੰਘ ਸੰਧਵਾਂ ਬੁੱਢੇ ਦਰਿਆ ਤੇ ਮਾਰਚ ਕਰਦੇ ਸੀ। ਹੁਣ ਭੁੱਲ ਗਏ ਉਹ ਬੁੱਢਾ ਦਰਿਆ, ਹੁਣ ਸੀਚੇਵਾਲ ਨੂੰ ਭੇਜਤਾ ਡਰਾਮਾ ਕਰਨ ਲਈ। ਇਹ ਸਾਡੀ ਵੱਡੀ ਪ੍ਰੋਬਲਮ ਹੈ, ਵੱਡੀ।
ਕਿ ਸਾਡੇ ਨਾਲ, ਜਿਵੇਂ ਕਾਂਗਰਸ ਬਾਰੇ ਕਿਹਾ ਜਾਂਦਾ ਸੀ, ਜਦੋਂ ਇਹ ਜਿੱਤ ਜਾਂਦੇ ਨੇ ਰਾਈਟ ਨੇ, ਤੇ ਜਦੋਂ ਹਾਰ ਜਾਂਦੇ ਨੇ ਉਦੋਂ ਲੈਫਟ ਹੋ ਜਾਂਦੇ ਨੇ। ਪਾਰਟੀਆਂ ਦਾ ਰੰਗ ਬਦਲ ਜਾਂਦਾ ਜਦੋਂ ਹਕੂਮਤ 'ਚ ਨੇ ਤੇ ਜਦੋਂ ਆਪੋਜੀਸ਼ਨ 'ਚ ਨੇ। ਕਿਉਂ ਬਦਲਦਾ? ਕਿਉਂਕਿ ਅਸੀਂ, ਮੈਂ ਤੁਹਾਨੂੰ ਦੱਸਦਾ ਅੱਜ, ਅਸੀਂ ਸਵਾਰਥੀ ਹਾਂ। ਮੈਂ ਦੱਸਦਾ ਤੁਹਾਨੂੰ ਸਵਾਰਥੀ ਕਿਵੇਂ ਅਸੀਂ ਹਾਂ, ਮੈਂ ਤੇ ਤੁਸੀਂ ਦੋਸ਼ੀ ਹਾਂ। ਜਦੋਂ ਅਸੀਂ ਆਪਦੇ ਛੋਟੇ ਛੋਟੇ ਕੰਮਾਂ ਲਈ ਅਸੀਂ ਇਹਨਾਂ ਨੂੰ ਕਹਿੰਦੇ ਆਜੋ ਭਾਜੀ ਬੋਲੋ, ਆਜੋ ਭਾਜੀ ਹੱਥ ਜੋੜ ਕੇ ਫੋਟੋ ਖਿਚਾ ਜਾਓ। ਜਦੋਂ ਉਹਨਾਂ ਨੂੰ ਲੱਗਦਾ ਕਿ ਸੱਤ ਕਰੋੜ ਰੁਪਇਆ ਲਾ ਕੇ ਜਿੱਤਣਾ, ਤਾਂ ਫਿਰ ਲੋਕਾਂ ਦੀ ਸੇਵਾ ਕਿਹੜੀ ਗੱਲ ਦੀ? ਤੁਸੀਂ ਮੈਨੂੰ ਦੱਸੋ, ਜੇ ਸੱਤ ਕਰੋੜ ਰੁਪਈਆ ਕੋਈ ਐਮਐਲਏ ਲਾਉਂਦਾ, ਉਹ ਤੁਹਾਡੀ ਸੇਵਾ ਲਈ ਲਾਉਂਦਾ? ਉਹ ਬੰਦੇ ਹੀ ਮਾਰੂ, ਉਹ ਬੱਚਿਆਂ ਨੂੰ ਕਤਲ ਹੀ ਕਰੂ। ਜਿਹਨੇ ਸੱਤ ਕਰੋੜ ਲਾਇਆ ਉਹ ਕਮਾਊਗਾ ਨਹੀਂ। ਕਿਤੇ ਸੱਤ ਕਰੋੜ ਲਾ ਕੇ ਸੇਵਾ ਵੇਖੀ ਹੈ? ਕਿਹੜਾ ਸਾਡੇ ਗੁਰੂ ਨੇ ਸੱਤ ਕਰੋੜ ਲਾਇਆ ਸੀ? ਕਿਹੜਾ ਰਿਸ਼ੀ ਮੁਨੀ ਨੇ ਲਾਇਆ ਸੀ? ਕਿਹੜੇ ਪਰਉਪਕਾਰੀ ਬੰਦੇ ਨੇ ਲਾਇਆ ਸੀ? ਆ ਕੁਛ ਦਿਨ ਹੋ ਗਏ ਮੈਂ ਬਾ ਉੱਥੇ ਸੀਗਾ ਪਿੰਗਲਵਾੜੇ। ਕੀ ਪਿੰਗਲਵਾੜੇ ਵਾਲਿਆਂ ਨੇ ਸੱਤ ਕਰੋੜ ਲਾ ਕੇ ਸੇਵਾ ਕੀਤੀ ਸੀ? ਨਹੀਂ। ਸੇਵਾ ਤੁਹਾਡੀ ਦਿਲੋਂ ਹੁੰਦੀ ਹੈ, ਤਨ ਮਨ ਨਾਲ ਹੁੰਦੀ ਹੈ। ਇਸ ਲਈ ਨਹੀਂ ਸੇਵਾ ਹੁੰਦੀ ਕਿ ਮੈਂ ਹਕੂਮਤ ਲੈਣੀ ਹੈ। ਇਹ ਸਾਰੀਆਂ ਚੀਜ਼ਾਂ ਆਪਾਂ ਵੇਹਨੇ ਹੈ ਔਰ ਆਪਾਂ, I am sorry to say, ਮੈਂ ਤੁਹਾਡੇ ਚ ਸ਼ਾਮਲ ਹੈ, ਆਪਾਂ ਬੇਸ਼ਰਮੀ ਨਾਲ ਇਹ ਹੋਣ ਦਿੰਨੇ ਆ। ਇਨਕਲਾਬ ਆ ਜਾਊਗਾ, ਆ ਗਿਆ ਇਨਕਲਾਬ, ਵੇਖ ਲਓ। ਕਦੇ ਪੁੱਛਿਆ ਸੀ ਜਦੋਂ ਕਹਿੰਦੇ ਸੀ ਇਨਕਲਾਬ ਆਜੂ ਕਿ ਕਿਵੇਂ ਆਊਗਾ? ਬੰਦਿਆ ਰੱਬ ਦਿਆ ਦੱਸ ਵੀ ਦੇ, ਰੈਵਨਿਊ ਕਿੱਥੋਂ ਜਨਰੇਟ ਹੋਊਗਾ, ਰੇਤ ਮਾਫੀਆ ਬੰਦ ਹੋਊ ਕਿ ਨਹੀਂ ਹੋਊ, ਹੋਊ ਤਾਂ ਕਿਵੇਂ ਹੋਊ? ਕੀ ਤੁਹਾਡੇ ਸਾਹਮਣੇ ਨਹੀਂ ਇਹ ਚੀਜ਼ਾਂ? ਆਹ ਸਮਾਣੇ 'ਚ ਇੱਕ ਬੰਦਾ ਬੇਅਦਬੀ ਲਈ ਬੈਠਾ ਟਾਵਰ ਤੇ ਚੜਿਆ, ਕੋਈ ਗੱਲ ਸੁਣ ਰਿਹਾ ਉਹਦੀ? ਅੱਠ ਮਹੀਨੇ ਹੋ ਗਏ, ਅੱਠ ਮਹੀਨੇ ਤੋਂ ਉੱਚਾ ਬੈਠਾ, ਜਿੱਥੇ ਠੰਡ ਵੀ ਜ਼ਿਆਦਾ, ਧੁੱਪ ਵੀ ਜ਼ਿਆਦਾ, ਮੀਂਹ ਹਨੇਰੀ ਵੀ ਜ਼ਿਆਦਾ। ਕਿਉਂ ਨਹੀਂ ਆ ਰਹੇ? ਮੈਨੂੰ ਪਰਸੋਂ ਫੋਨ ਆਇਆ, ਵਿਚਾਰੇ ਦਾ ਬਲੱਡ ਪ੍ਰੈਸ਼ਰ ਹਾਈ, ਕਿਸੇ ਵੀ ਦਿਨ ਸ਼ਹੀਦੀ ਹੋ ਸਕਦੀ ਹੈ। ਔਰ ਜਿਹੜੇ ਬੰਦੇ ਉਸ ਤੋਂ ਬਾਅਦ ਆਉਣਗੇ ਅੰਤਮ ਅਰਦਾਸ ਤੇ, ਮੈਂ ਪੁੱਛਦਾ ਉਹਨਾਂ ਨੂੰ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਹੁਣ ਉਹ ਜਿਉਂਦਾ, ਹੁਣ ਕਿਉਂ ਨਹੀਂ ਆਉਂਦੇ? ਆ ਮੁੱਖ ਮੰਤਰੀ ਸਾਹਿਬ ਸਮਾਣੇ ਆਏ ਨੇ, ਤਹਿਸੀਲ ਦਾ ਉਦਘਾਟਨ ਸੀ ਨਾ? ਹਾਂ, ਕਾਹਦਾ ਸੀ?
ਸ਼ੁਕਰ ਆ ਰੱਬ ਦਾ। ਮਤਲਬ ਕਿਉਂ ਆਏ ਕਿ ਪਰਿਵਾਰ ਉੱਠ ਕੇ ਸੜਕਾਂ ਤੇ ਆ ਗਏ। ਤੁਹਾਨੂੰ ਪਹਿਲੇ ਦਿਨ ਨਹੀਂ ਦੀਦਾ ਇਹ? ਤੁਹਾਡੇ ਦਿਲ 'ਚ ਕੋਈ ਵੀ ਹਮਦਰਦੀ ਨਹੀਂ। ਜਿਹੜਾ ਮੈਂ ਤੁਹਾਨੂੰ ਕਿਹਾ ਨਾ, ਬੰਦਾ ਬਦਲ ਜਾਂਦਾ ਹੈ। ਮੈਂ ਬਠਿੰਡੇ 'ਚ ਗਏ, ਅਸੀਂ ਬੜੇ ਪਿੰਡਾਂ 'ਚ ਗਏ ਆ, ਸਾਨੂੰ ਹਰ ਬਜ਼ੁਰਗ ਖੜਾ ਹੋ ਕੇ ਕਹਿੰਦਾ, ਬਾਈ ਜੀ, ਤੁਹਾਡੇ ਵਰਗੀਆਂ ਗੱਲਾਂ ਹੀ ਤਾਂ ਆਹ ਕਰਦਾ ਸੀ, ਆਪ ਵਾਲੇ ਕਰਦੇ ਸੀ। ਤਾਂ ਮੈਂ ਉਹਨੂੰ ਦੱਸਿਆ ਗੱਲਾਂ 'ਚ ਫਰਕ ਕੀ ਹੈ। ਰਾਜਨੀਤੀ ਨੂੰ ਮੁੱਦਿਆਂ ਤੇ ਲੈ ਆਓ। ਇਸ ਤੋਂ ਬਾਅਦ ਮੈਂ ਸਿਰਫ ਬੱਚਿਆਂ ਦੀ ਗੱਲ ਕਰੂੰਗਾ। ਰਾਜਨੀਤੀ ਨੂੰ ਮੁੱਦਿਆਂ ਤੇ ਲੈ ਆਓ ਜੇ ਬਚਣਾ ਤਾਂ। ਜੇ ਮੁੱਦਿਆਂ ਤੇ ਰਾਜਨੀਤੀ ਨਾ ਰਹੀ ਤਾਂ ਤੁਹਾਡੇ ਨਾਲ ਆਹੀ ਹੋਊ ਜੋ ਹੋ ਰਿਹਾ। ਮੁੱਦੇ ਮਤਲਬ ਕੀ? ਇਹਨਾਂ ਨੂੰ ਕਹੋ ਲਿਖ ਕੇ ਦਿਓ ਕਿ ਰੇਤ ਦਾ ਕੀ ਕਰੂੰਗੇ, ਬੇਅਦਬੀਆਂ ਦਾ ਕੀ ਕਰੂੰਗੇ, ਪੁਲਿਸ ਨੂੰ ਕਿਵੇਂ ਸੁਧਾਰੂੰਗੇ। ਐਫੀਡੇਵਿਟ ਦਿਓ ਲਿਖ ਕੇ। ਜੇ ਨਹੀਂ ਲਿਆ ਤਾਂ ਮੈਂ ਤੁਹਾਨੂੰ ਲਿਖ ਕੇ ਦਿੰਨਾ, ਇਸ ਤੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਆਉਣ, ਆਹੀ ਚੰਦ ਚੜਨਗੇ। ਜੇ ਚਾਹੁੰਦੇ ਹੋ, ਮੈਂ ਦੁਨੀਆ ਦੇ ਹਰ ਹਿੱਸੇ 'ਚ ਗਿਆ, ਮੈਂ ਤੁਹਾਨੂੰ ਦੱਸ ਸਕਦਾ ਕਿ ਕੋਈ ਦੇਸ਼ ਲੀਡਰਾਂ ਨੇ ਬੈਟਰ ਨਹੀਂ ਕੀਤਾ, ਉੱਥੋਂ ਦੇ ਲੋਕਾਂ ਨੇ ਬੈਟਰ ਕੀਤਾ। ਲੋਕ ਜਾਗਰਤ ਹੁੰਦੇ ਨੇ, ਲੋਕ ਡਿਮਾਂਡ ਕਰਦੇ ਨੇ, ਫਿਰ ਸਪਲਾਈ ਸਹੀ ਹੁੰਦੀ ਹੈ। ਜੇ ਸਪਲਾਈ ਸਹੀ ਕਰਾਉਣੀ ਹੈ ਤਾਂ ਡਿਮਾਂਡ ਕਰਨੀ ਸਿੱਖੋ, ਲੌਜੀਕਲ ਡਿਮਾਂਡ। ਨਹੀਂ ਤਾਂ ਆਹੀ ਠੱਗੀਆਂ ਵੱਜਣਗੀਆਂ ਤੁਹਾਡੇ ਨਾਲ, ਕਿਤੇ ਇਮੋਸ਼ਨਲ ਠੱਗੀਆਂ, ਕਦੇ ਰਾਜਨੀਤਿਕ ਠੱਗੀਆਂ, ਕਦੇ ਹੋਰ ਕਿਸਮ ਦੀਆਂ ਠੱਗੀਆਂ। ਮੈਨੂੰ ਦੱਸੋ, ਇੱਕ ਮਹੀਨਾ ਹੋ ਗਿਆ, ਆ ਬੱਚੇ ਵਿਚਾਰੇ ਇਹੋ ਦਾ ਦੁੱਖ ਮਾਪਿਆਂ ਨੂੰ ਇਹ ਹੁੰਦਾ ਕਿ ਅਸੀਂ ਘਰੋਂ ਨਾ ਨਿਕਲੀਏ। ਦੁਨੀਆ ਬੰਜਰ ਨਜ਼ਰ ਆਉਣ ਲੱਗ ਜਾਂਦੀ ਹੈ, ਵਿਰਾਨੀ ਨਜ਼ਰ ਆਉਣ ਲੱਗ ਜਾਂਦੀ ਹੈ। ਉਹ ਮਾਵਾਂ ਸਾਹਮਣੇ ਬੈਠੀਆਂ ਨੇ, ਸੜਕ ਤੇ ਬੈਠੀਆਂ ਨੇ। ਕਿਉਂ ਬੈਠੀਆਂ ਨੇ? ਆ ਸਾਡੇ ਮੁੱਖ ਮੰਤਰੀ ਸਾਹਿਬ ਆਂਦੇ ਹੁੰਦੇ ਆ, ਇਹ ਕਿਸਾਨਾਂ ਤਾਂ ਧਰਨੇ ਲਾਉਂਦੇ ਆ, ਸੜਕਾਂ ਤੇ ਬਹਿੰਦੇ ਆ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਸੋ ਸੁਣ ਲਿਓ ਜੇ ਧਿਆਨ ਨਾਲ ਸਾਰੀ ਲੋਕ, ਜਿਸ ਦਿਨ ਸੜਕਾਂ ਸੁੰਨੀਆਂ ਹੋ ਜਾਂਦੀਆਂ ਨੇ ਧਰਨਿਆਂ ਤੋਂ, ਦਿਨ ਅਸੈਂਬਲੀਆਂ ਤੇ ਪਾਰਲੀਮੈਂਟ ਅਵਾਰਾ ਹੋ ਜਾਂਦੀ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਰਾਮ ਮਨੋਹਰ ਲੋਹੀਆ ਜੀ ਨੇ ਕਿਹਾ ਸੀ, ਸਾਡੇ ਬਹੁਤ ਵੱਡੇ ਚਿੰਤਕ ਸੀ, ਰਾਜਨੀਤਿਕ ਸੀ, ਔਰ ਇਹ ਗੱਲ ਸੱਚ ਹੈ। ਔਰ ਜਿਹੜਾ ਬੰਦਾ ਇਹ ਕਵੇ ਕਿ ਧਰਨਾ ਕਿਉਂ ਲੱਗਦਾ, ਸਮਝ ਲਿਓ ਜੇ ਉਹ ਡੈਮੋਕ੍ਰੇਸੀ ਡੈਮੋਕ੍ਰੇਸੀ ਦੇ ਖਿਲਾਫ ਹੈ। ਪਰ ਜਿਹੜਾ ਬੰਦਾ ਬਿਨਾਂ ਵਜ੍ਹਾ ਤੋਂ ਧਰਨਾ ਲਾਵੇ, ਸੜਕਾਂ ਰੋਕੇ, ਉਹ ਵੀ ਸੰਘਰਸ਼ੀ ਨਹੀਂਗਾ, ਬਲੈਕਮੇਲਰ ਹੈ। ਇਹ ਦੋਨੇ ਗੱਲਾਂ ਯਾਦ ਰੱਖਿਓ ਜੀ, ਕਿਉਂਕਿ ਦੋਵੇਂ ਗੱਲਾਂ ਸਾਡੀ ਡੈਮੋਕ੍ਰੇਸੀ ਨਾਲ ਸੰਬੰਧਿਤ ਨੇ, ਸਾਡੀ ਜਮਹੂਰੀਅਤ ਨਾਲ ਤਾਲੁਕ ਹੈ ਇਹਨਾਂ ਦਾ। ਤੇ ਇੱਕ ਦੂਜੇ ਦੇ ਨਾਲ ਖੜਨਾ ਸਿੱਖੋ। ਅਸੀਂ ਪਿਛਲੀ ਵਾਰੀ ਆਏ ਸੀਗੇ, ਪਿਛਲੀ ਵਾਰੀ ਆਏ ਸੀ ਅਸੀਂ, ਉਦੋਂ ਮਾਵਾਂ ਨਾਲ ਵੀ ਬੈਠੇ ਸੀ ਤੇ ਪਿਓ ਦਾਦਿਆਂ ਨਾਲ ਵੀ। ਸਿਰਫ ਇੱਕ ਗੱਲ ਕਹੀ ਸੀ ਕਿ ਜਿਸ ਦਿਨ ਪੰਜਾਬ ਇੱਕ ਹੋ ਗਿਆ ਆਪਦੇ ਸੰਘਰਸ਼ਾਂ ਲਈ, ਆਪਦੀਆਂ ਮੰਗਾਂ ਲਈ, ਤਾਂ ਮਜਾਲ ਨਹੀਂ ਨਾ ਰਾਜਨੀਤਿਕ ਪਾਰਟੀਆਂ ਦਾ ਕਿ ਇੱਕ ਤੋਂ ਇੱਕ ਕਦਮ ਵੀ ਪਾਸੇ ਜਾ ਸਕਣ। ਸਾਡੀ ਪ੍ਰੋਬਲਮ ਕੀ ਹੈ? ਅਸੀਂ ਹਿੰਦੂ ਹੋ ਜਾਂਦੇ ਹਾਂ, ਅਸੀਂ ਸਿੱਖ ਹੋ ਜਾਂਦੇ ਹਾਂ, ਫਿਰ ਅਸੀਂ ਜੇ ਇੱਥੋਂ ਬਚ ਜਾਈਏ, ਫਿਰ ਅਸੀਂ ਆਖਦੇ ਨਹੀਂ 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 ਅਸੀਂ ਦਲਿਤ ਹਾਂ, ਅਸੀਂ ਜੱਟ ਹਾਂ, ਅਸੀਂ ਬ੍ਰਾਹਮਣ ਹਾਂ, ਅਸੀਂ ਸ਼ੂਦਰ ਹਾਂ, ਅਸੀਂ ਕਸ਼ੱਤਰੀ ਹਾਂ। ਨਹੀਂ, ਅਸੀਂ ਪਹਿਲਾਂ ਪੰਜਾਬੀ ਹਾਂ। ਮੈਂ ਤੁਹਾਨੂੰ ਲਿਖ ਕੇ ਗਰੰਟੀ ਦਿੰਦਾ, ਇੱਕ ਵਾਰੀ ਇੱਕ ਸੁਰ ਹੋ ਕੇ ਨਾਰਾ ਲਾਓ, ਕੱਲਾ ਬੱਚਿਆਂ ਨੂੰ ਨਹੀਂ, ਸਾਰੇ ਪੰਜਾਬ ਨੂੰ ਇਨਸਾਫ ਮਿਲੂਗਾ। ਪਰ ਪ੍ਰੋਬਲਮ ਕੀ ਹੈ? ਪ੍ਰੋਬਲਮ ਕੀ ਹੋ ਜਾਂਦੀ ਹੈ ਸਾਨੂੰ? ਮੈਂ ਆਪਦੇ ਕਿਸਾਨ ਭਰਾਵਾਂ ਨੂੰ ਵੀ ਬੜੇ ਵਾਰੀ ਕਿਹਾ ਸੀ ਕਿ ਝੰਡਿਆਂ ਦੇ ਚੱਕਰ 'ਚ ਨਾ ਪਾਓ, ਝੰਡੇ ਨਾ ਰੱਖਿਆ ਕਰੋ ਕਿ ਆ ਸਾਡਾ ਝੰਡਾ, ਦੂਜੀ ਯੂਨੀਅਨ ਦਾ ਝੰਡਾ। ਅਸੀਂ ਇੱਕ ਹੈ, ਸਾਡਾ ਪੰਜਾਬ ਦਾ ਝੰਡਾ ਹੈ ਔਰ ਪੰਜਾਬ ਦਾ ਝੰਡਾ ਇਨਸਾਫ ਦਾ ਝੰਡਾ ਹੈ। ਕਿਸੇ ਵੀ, ਚਾਹੇ ਗੁਰੂਆਂ ਦੇ ਉਪਦੇਸ਼ ਲੈ ਲਓ, ਚਾਹੇ ਰਿਸ਼ੀਆਂ ਮੁਨੀਆਂ ਦੀਆਂ, ਚਾਹੇ ਕਿਸੇ ਵੀ, ਚਾਹੇ ਰਿਗਵੇਦ ਚੋਂ ਗੱਲ ਲੈ ਲਓ, ਕੁਰਾਨ ਚੋਂ ਲੈ ਲਓ, ਬਾਈਬਲ ਚੋਂ ਲੈ ਲਓ, ਹਰ ਜਗ੍ਹਾ ਤੇ ਬੇਇਨਸਾਫੀ ਦਾ ਵਿਰੋਧ ਕੀਤਾ ਗਿਆ। ਪਰ ਬੇਇਨਸਾਫੀ ਹੈ ਕਿੱਥੇ? ਅੱਜ ਦਾ ਸਮਾਜ ਆਂਦਾ ਕਿ ਇਹਨੂੰ ਸਮਝੋ। ਕੱਲਾ ਕਹਿਣ ਨਾਲ ਇਨਕਲਾਬ ਨਹੀਂ ਆਉਂਦੇ, ਨਹੀਂ ਤਾਂ ਇਹੋ ਜਿਹੇ ਆਉਣਗੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਲੈ ਆਏ ਨੇ। ਇਨਕਲਾਬ ਨੀਤੀਆਂ ਨਾਲ ਆਉਂਦੇ ਨੇ, ਮੁੱਦਿਆਂ ਨਾਲ ਆਉਂਦੇ ਨੇ। ਔਰ ਮੁੱਦੇ ਕੀ ਹੁੰਦੇ ਨੇ? ਕਿ ਸਿਵਲ ਐਡਮਿਨਿਸਟ੍ਰੇਸ਼ਨ ਕਿਵੇਂ ਚੱਲੂਗੀ, ਪੁਲਿਸ ਕਿਵੇਂ ਚੱਲੂਗੀ। ਕੀ ਅਸੀਂ ਇਹਦੇ ਬਾਰੇ ਕੋਈ ਗੱਲ ਕਰ ਰਹੇ ਹਾਂ? ਤੁਹਾਡੇ ਵੀ ਇੱਥੇ ਨਸ਼ੇ ਹੋਣੇ ਐ, ਹੈਗੇ ਆ ਨਾ ਨਸ਼ੇ ਤੁਹਾਡੇ ਵੀ ਇੱਥੇ? ਹੁਣ ਮੈਨੂੰ ਇਹ ਦੱਸੋ, ਜੇ ਨਸ਼ੇ ਨੂੰ ਸਾਰਾ ਸ਼ਹਿਰ ਜਾਣਦਾ ਹੈ, ਪੂਰਾ ਪਿੰਡ ਜਾਣਦਾ ਹੈ, ਤਾਂ ਕੀ ਉਸ ਇਲਾਕੇ ਦੇ ਐਸਐਚਓ ਨੂੰ ਨਹੀਂ ਪਤਾਗਾ? ਕੀ ਉਥੋਂ ਦੇ ਐਸਐਸਪੀ ਨੂੰ ਨਹੀਂ ਪਤਾਗਾ? ਜੇ ਪਤਾ ਤਾਂ ਮੈਨੂੰ ਦੱਸੋ, ਉਹਨਾਂ ਦੀ ਰਿਸਪੌਂਸਿਬਿਲਿਟੀ ਤੈਅ ਹੋਈ ਹੈ? ਜੇ ਪਿੰਡ ਤੇ ਸ਼ਹਿਰ ਨੂੰ ਪਤਾ ਹੈ ਕਿ ਫਲਾਨਾ ਬੰਦਾ ਨਸ਼ਾ ਵੇਚ ਰਿਹਾ, ਤਾਂ ਕੀ ਉੱਥੋਂ ਦਾ ਥਾਣੇਦਾਰ ਉਹਦਾ ਜ਼ਿੰਮੇਦਾਰ ਨਹੀਂ ਹੋਣਾ ਚਾਹੀਦਾ?
ਕੀ ਐਸਐਸਪੀ ਡਿਸਟ੍ਰਿਕਟ ਦਾ ਜ਼ਿੰਮੇਦਾਰ ਨਹੀਂ ਹੋਣਾ ਚਾਹੀਦਾ ਔਰ ਉਹਨਾਂ ਨੂੰ ਸਸਪੈਂਡ ਜਾਂ ਡਿਸਮਿਸ ਨਹੀਂ ਕਰਨਾ ਚਾਹੀਦਾ? ਜੇ ਕਰਨਾ ਚਾਹੀਦਾ ਤਾਂ ਸਾਡਾ ਮੁੱਖ ਮੰਤਰੀ ਕਰ ਨਹੀਂ ਸਕਦਾ? ਕਰ ਸਕਦਾ ਹੈ, ਪਰ ਕਰਦਾ ਕਿਉਂ ਨਹੀਂ? ਕਿਉਂਕਿ ਉਹਨੂੰ ਲੱਗਦਾ ਤਿੰਨ ਸੌ ਯੂਨਿਟ ਬਿਜਲੀ ਤੇ ਦੇਤੇ, ਬਸ ਗੱਲ ਬਹੁਤ ਹੈ। ਅਸੀਂ ਫਲਾਨੀਆਂ ਯੂਨੀਅਨ, ਫਲਾਨੀ ਆਪੋਜੀਸ਼ਨ, ਫਲਾਨੇ ਬੰਦਿਆਂ ਨਾਲ ਗਾਂਠ ਸਾਂਠ ਕਰ ਲਈ, ਬਸ ਗੱਲ ਖਤਮ ਹੈ। ਸੋ ਮੇਰੇ ਵੀਰੋ, ਮੁੱਦਿਆਂ ਤੇ ਰਾਜਨੀਤੀ ਲੈ ਆਓ। ਔਰ ਮੈਂ ਇੱਕ ਗੱਲ ਤੁਹਾਨੂੰ ਹੋਰ ਕਹੂੰਗਾ, ਅੱਜ ਅਸੀਂ ਆਏ ਹਾਂ, ਸੱਤ ਬੰਦਿਆਂ ਦਾ ਜੋ ਜਘੰਨਿ ਅਪਰਾਧ ਹੋਇਆ, ਜੋ ਅੱਜ ਤੱਕ ਉਹ ਰਘਵੀਰ ਸਿੰਘ ਫੜਿਆ ਨਹੀਂ ਗਿਆ। ਮੈਨੂੰ ਦੱਸੋ, ਐਸਡੀਐਮ ਬਦਲਤੀ, ਡੀਐਸਪੀ ਬਦਲਤਾ ਤੇ ਇੱਕ ਬੰਦਾ ਫੜਿਆ ਨਹੀਂ ਜਾ ਰਿਹਾ। ਉਹ ਬੰਦਾ ਨਹੀਂ ਗਾ, ਮੈਂ ਉਸ ਦਿਨ ਵੀ ਕਿਹਾ ਸੀ, ਉਹ ਪੰਦਰਾਂ ਤੋਂ ਵੀਹ ਹਜ਼ਾਰ ਕਰੋੜ ਦੀ ਕਰਪਸ਼ਨ ਹੈ, ਉਹਦਾ ਸਿੰਬਲ ਹੈ। ਜਿਸ ਦਿਨ ਉਹਦੇ ਤੇ ਨੱਥ ਪਊਗੀ ਤਾਂ ਉਤਲੇ ਮਗਰਮੱਛ ਨੰਗੇ ਹੋਣਗੇ ਜਿਨ੍ਹਾਂ ਨੂੰ ਪੈਸਾ ਆ ਜਾਂਦਾ ਹੈ, ਔਰ ਤਾਂ ਤੱਕ ਜਾਂਦਾ ਕਿਉਂਕਿ ਪੰਦਰਾਂ ਤੋਂ ਵੀਹ ਹਜ਼ਾਰ ਕਰੋੜ ਥੋੜਾ ਨਹੀਂ ਹੁੰਦਾਗਾ। ਸੋ ਇਹਨੂੰ ਸਮਝੋ ਜੇ। ਔਰ ਮੈਂ ਮੈਥੋਂ ਬਾਅਦ ਬੋਲਣ ਵਾਲੇ ਕਿਸੇ ਵੀ ਰਾਜਨੀਤਿਕ ਲਈ ਹੱਥ ਜੋੜ ਕੇ ਇੱਕ ਬੇਨਤੀ ਕਰੂੰਗਾ ਕਿ ਰੇਤੇ ਬਾਰੇ, ਪੁਲਿਸ ਬਾਰੇ ਤੇ ਸਿਵਲ ਐਡਮਿਨਿਸਟ੍ਰੇਸ਼ਨ ਬਾਰੇ, ਕਿਉਂਕਿ ਇਹਨਾਂ ਕਤਲਾਂ ਨਾਲ ਉਹਨਾਂ ਦਾ ਤਾਲੁਕ ਹੈ, ਉਹਦੇ ਬਾਰੇ ਜ਼ਰੂਰ ਬੋਲਣ। ਜੇ ਉਹਨਾਂ ਦੀ ਸਰਕਾਰ ਆ ਗਈ ਤਾਂ ਉਹ ਕੀ ਕਰਨਗੇ? ਅੱਜ ਜੋ ਆ ਹੱਕ ਤੇ ਇਨਸਾਫ ਲਈ ਇਕੱਠ ਬੈਠਾ ਹੈ ਤੇ ਇਹਨਾਂ ਕੈਮਰਿਆਂ ਲਈ ਸਾਰਾ ਪੰਜਾਬੀ ਵਰਲਡ ਦੇਖ ਰਿਹਾ, ਉਹਨਾਂ ਨਾਲ ਵਾਅਦਾ ਕਰਨ ਕਿ ਅਸੀਂ ਆ ਕਰਾਂਗੇ ਜਾਂ ਨਹੀਂ ਕਰਾਂਗੇ, ਕਿਉਂਕਿ ਇਹਨਾਂ ਬੱਚਿਆਂ ਨੂੰ ਵਾਪਸ ਨਹੀਂ ਲਿਆ ਸਕਦੇ, ਪਰ ਹੋਰ ਇਹੋ ਜਿਹੇ ਬੱਚਿਆਂ ਦੀਆਂ ਤਸਵੀਰਾਂ ਇੱਥੇ ਨਾ ਲੱਗਣ, ਉਹਦੇ ਲਈ ਤਾਂ ਆਪਾਂ ਕੰਮ ਕਰ ਸਕਦੇ ਆ। ਇਹ ਉਹਦੇ ਲਈ ਕੰਮ ਹੋਊਗਾ। ਤੇ ਨਾਲ ਨਾਲ ਇਹਨਾਂ ਬੱਚਿਆਂ ਦੇ ਮਾਂ-ਬਾਪ ਨੂੰ ਜੋ ਬੈਠਣਾ ਪੈ ਰਿਹਾ ਹੈ, ਜਦ ਤੱਕ ਉਹ ਗੁਨਾਹਗਾਰ ਫੜੇ ਨਹੀਂ ਜਾਣਗੇ, ਅਸੀਂ ਇਹਨਾਂ ਦੇ ਨਾਲ ਬੈਠਾਂਗੇ। ਇਹਦਾ ਵਾਅਦਾ ਕਰਕੇ ਜਾਇਓ ਜੇ, ਸਿਰਫ ਬੋਲਣ ਤੱਕ ਗੱਲ ਮਹਿਦੂਦ ਨਾ ਰਵੇ। ਇਹਨਾਂ ਦੇ ਨਾਲ ਬੈਠਾਂਗੇ, ਜਿੱਥੇ ਕਹਿਣਗੇ, ਜਿੱਥੋਂ ਦੀ ਇਹ ਕਾਲ ਦੇਣਗੇ, ਇਹਦਾ ਵਾਅਦਾ ਜ਼ਰੂਰ ਕਰਿਓ ਜੇ। ਲੇਕਿਨ ਇੱਕ ਵਾਅਦਾ ਕਰਕੇ ਬਾਕੀ ਤਿੰਨ ਗੱਲਾਂ ਛੱਡ ਦਿਓ, ਇਹ ਗੱਲ ਨਾ ਕਰਿਓ ਜੇ। ਸੋ ਬਾਕੀ ਵੀ ਬਹੁਤ ਜਣੇ ਨੇ ਬੋਲਣ ਵਾਲੇ, ਮੈਂ ਬਾਕੀ ਗੱਲਾਂ ਕਿਤੇ ਬਾਅਦ ਲਈ ਰੱਖਦਾ।
ਧੰਨਵਾਦ।
ਬਟ ਮੇਰੀ ਤੁਹਾਨੂੰ ਬੇਨਤੀ ਆ, ਮੁੱਦਿਆਂ ਤੇ ਆ ਜਾਓ ਜੇ। ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।